ਤੇ ਮੈਂ ਹੈਰਾਨ ਰਹਿ ਗਿਆ ਜਦੋਂ ਮੈਂ ਪੜ੍ਹਿਆ, ਉਹ ਕਹਿੰਦੇ ਜਿਹੜੇ ਹਾਰ ਜਾਂਦੇ ਆ ਨਾ, ਜਿਹੜੇ ਕੁਛ ਕਰ ਨਹੀਂ ਸਕਦੇ, ਜਿਹੜੇ ਕਬੂਲ ਲੈਂਦੇ ਆ ਫਿਰ ਆਲੇ ਦੁਆਲੇ ਸਮਾਜ ਨੂੰ ਇਦਾਂ ਵੀ ਮਾਪੇ ਕਰਕੇ ਜਾਂ ਸਮਾਜ ਨੇ ਵੀ ਅਸੀਂ ਕੱਢ ਦਿੱਤੇ ਜਾਵਾਂਗੇ ਜਾਂ ਸਾਨੂੰ ਪੜ੍ਹਾਈ ਲਈ ਖਰਚਾ ਨਹੀਂ ਮਿਲਣਾ, ਫਿਰ ਕੀ ਕਰਾਂਗੇ ਅਸੀਂ, ਉਹ ਫਿਰ ਸਮਾਜ ਸੁਧਾਰ ਦੇ ਕਾਰਜ ਵਿੱਚ ਲੱਗ ਜਾਂਦੇ। ਮੈਂ ਸੋਚਦਾ ਸੀ ਇਹਦਾ ਮਤਲਬ ਗੁਰਦੁਆਰੇ ਕਮੇਟੀਆਂ ਦੇ ਵਿੱਚ, ਸਾਡੀਆਂ NGO ਦੇ ਵਿੱਚ ਜਿਹੜੀ ਬਹੁਤ ਗਿਣਤੀ ਆ, ਵੱਡੇ ਹਰ ਇੱਕ ਬੰਦਾ ਤੁਰਿਆ ਆ ਵੀ ਆਹ ਗਲਤ ਹੋ ਰਿਹਾ ਜੀ, ਆਹ ਗਲਤ ਹੋ ਰਿਹਾ। ਜਿਹੜੇ ਮੇਲਿਆਂ ਦੇ ਵਿੱਚ ਇੱਦਾਂ ਕੁੜੀਆਂ ਮੁੰਡਿਆਂ ਨੂੰ ਰੋਕ ਰਹੇ ਹੁੰਦੇ ਆ ਵੀ ਇੱਥੇ ਇੱਦਾਂ ਵੈਲੈਂਟਾਈਨ ਡੇ ਨਹੀਂ ਮਨਾਉਣ ਦੇਣਾ, ਇੱਥੇ ਗੱਲਾਂ ਨਹੀਂ ਕਰਨ ਦੇਣੀਆਂ, ਧਾਰਮਿਕ ਸਥਾਨ ਹੈ, ਸਾਰੇ ਉਹ ਆ। ਆਪ ਨਹੀਂ ਜਾਣ ਰਹੇ, ਸਬਕੌਂਸ਼ੀਅਸਲੀ ਹੋ ਰਿਹਾ ਹੈ, ਕਿਉਂਕਿ ਉਹਨਾਂ ਦਾ ਮਾਈਂਡ ਫਿਰ ਉਹਨਾਂ ਨੂੰ ਅਪਰੋਚ ਕਰਦਾ ਵੀ ਆਹ ਕੰਮ ਤੂੰ ਕਰਨਾ ਚਾਹੁੰਦਾ ਸੀ, ਇਹ ਸੁਸਾਇਟੀ 'ਚ ਅਪਰੂਵ ਨਹੀਂ ਹੈਗਾ, ਤੇਰੇ ਪਰਿਵਾਰ ਵਿੱਚ, ਤੇਰੇ ਖਾਨਦਾਨ ਵਿੱਚ, ਤੇਰੇ ਮਾਪੇ ਨੂੰ, ਆਲੇ ਦੁਆਲੇ ਨੂੰ, ਇਹ ਤਾਂ ਰਿਸ਼ਤੇਦਾਰਾਂ ਨੂੰ, ਤੈਨੂੰ ਤਾਂ ਭੈੜਾ, ਤੈਨੂੰ ਤਾਂ ਕੁੜੀਏ, ਤੈਨੂੰ ਤਾਂ ਪੁੱਤਾਂ ਵਾਂਗ ਗਿਣਦੇ ਆ, ਤੇਰੀਆਂ ਤਾਂ ਸਿਫਤਾਂ ਹੁੰਦੀਆਂ, ਫਿਰ ਤਾਂ ਬਹੁਤ ਸਿਆਣੀ ਹੈ, ਤਾਂ ਬਹੁਤ ਅਕਲਮੰਦ ਆ, ਤੇ ਹੁਣ ਤੂੰ ਆਹ ਫੈਸਲਾ ਲੈ ਲਿਆ, ਇਹ ਤਾਂ ਇਹ ਨਹੀਂ ਕਹਿਣਾ ਲੈ ਇਹ ਨਿਕੰਮੀ, ਫਿਰ ਅਪਰੂਵਲ ਜਿਹੜੀ ਵਾਹ ਵਾਹ ਮਿਲ ਰਹੀ ਹੈ। ਉਦੋਂ ਜਦੋਂ ਆਪਣੇ ਮਾਈਂਡ ਨੂੰ ਅਸੀਂ ਸੁਨੇਹਾ ਦਿੰਨੇ ਆ ਵੀ ਨਹੀਂ ਨਹੀਂ ਮੈਂ ਨਹੀਂ ਇਹ ਕਰਨਾ, ਫਿਰ ਇੱਦਾਂ ਚੰਗਾ ਨਹੀਂ ਲੱਗਣਾ, ਵੀ ਬਾਪ ਦੀ ਪੱਗ ਨੂੰ ਦਾਗ ਲੱਗਣਾ, ਲੋਕ ਕੀ ਕਹਿਣਗੇ ਇੱਦਾਂ, ਇੰਨੇ ਚਿਰ ਦੀ ਕਮਾਈ ਹੋਈ ਇੱਜ਼ਤ ਆ। ਫਿਰ ਮਾਈਂਡ ਸਮਝਦਾ ਪਿਆ ਅੱਛਾ ਇਹਨੂੰ ਉਹ ਕੰਮ ਚੰਗੇ ਲੱਗਦੇ ਜਿਹੜੀ ਸੁਸਾਇਟੀ, ਜਿਹੜੇ ਇਹਦੇ ਸਮਾਜ ਨੂੰ ਚੰਗੇ ਲੱਗਦੇ, ਫਿਰ ਉਹ ਇਨਕਰੇਜ ਕਰਦਾ ਸਾਨੂੰ, ਉੱਧਰ ਨੂੰ ਤੋਰ ਦਿੰਦਾ। ਫਿਰ ਕਈ ਹੁੰਦੇ ਨਾ ਬੱਚੇ ਉਮਰ ਤੋਂ ਪਹਿਲਾਂ ਇੱਦਾਂ, ਕੁੜੀਆਂ ਜਦੋਂ 18-20 ਸਾਲ ਦੀਆਂ ਕੁੜੀਆਂ ਜਾ ਕੇ ਕਈ ਅੰਮ੍ਰਿਤਪਾਲ ਦੇ ਮੂਹਰੇ ਬੈਠ ਕੇ ਭਿੰਡਰਾਂਵਾਲੇ ਦੇ ਵੇਲੇ ਵੀ ਇੱਦਾਂ ਹੁੰਦੀ ਸੀ, ਜਾਂ ਢਾਡੀਆਂ ਨੂੰ ਇੱਦਾਂ ਪਾਠ ਲੋੜ ਤੋਂ ਵੱਧ ਕਰਦੀਆਂ, ਉਹ ਉਮਰ ਤਾਂ ਉਹਨਾਂ ਦੀ ਜ਼ਿੰਦਗੀ ਜੀਣ ਦੀ ਹੈ, ਉਹ ਕੋਈ ਖੂਬੀ ਨਹੀਂ ਹੈ। ਜੇ ਤੁਹਾਡਾ ਬੱਚਾ ਇਸ ਉਮਰ ਦੇ ਵਿੱਚ ਸਮਾਜ ਸੁਧਾਰ ਦੇ ਰਾਹ, ਸੋਸ਼ਲ ਵਰਕ ਦੇ ਰਾਹ, ਧਾਰਮਿਕ ਦਿਖਾਵੇ ਦੇ ਕੰਮਾਂ ਦੇ ਰਾਹ ਪੈ ਗਿਆ ਤਾਂ ਫਿਕਰ ਕਰਿਓ ਉਹਦੀ ਜ਼ਿੰਦਗੀ ਗਾਹਾਂ ਕਿੱਦਾਂ ਦੀ ਹੋਣੀ। ਖਾਸ ਕਰਕੇ ਮਾਵਾਂ ਨੂੰ ਜ਼ਰੂਰ ਫਿਕਰ ਚਾਹੀਦਾ। ਹਰ ਇੱਕ ਮਾਂ ਜਦੋਂ ਤੱਕ ਔਰਤ ਬੱਚਾ ਜੰਮਦੀ ਆ ਉਦੋਂ ਤੱਕ ਉਹਨੂੰ ਆਪਣੀ ਜ਼ਿੰਦਗੀ ਦੇ ਲਏ ਹੋਏ ਫੈਸਲਿਆਂ ਬਾਰੇ ਅਹਿਸਾਸ ਹੋ ਚੁੱਕਾ ਹੁੰਦਾ ਵੀ ਮੈਂ ਕੀ ਖੱਟਿਆ, ਕੀ ਕੀਤਾ, ਮੈਂ ਕਿਹੜੇ ਰਾਹ ਪੈ ਗਈ, ਮੈਂ ਸਹੀ ਆ ਜਾਂ ਗਲਤ ਆ, ਇਹ ਹੌਬੀ ਸੀ ਮੇਰੀ, ਮੈਂ ਆ ਜੀਵਨ ਜੀਣਾ ਚਾਹੁੰਦੀ ਸੀ ਜਾਂ ਲੋਕਾਂ ਨੂੰ ਖੁਸ਼ ਕਰਦੀ ਨੇ ਰਾਹ ਚੁਣ ਲਿਆ।
ਹੋ ਸਕਦਾ ਵਿਆਹ ਦੇ 2-4 ਸਾਲ ਚਾਅ ਚਾਅ ਦੇ ਵਿੱਚ ਲੰਘ ਗਏ ਹੋਣ, ਇੱਦਾਂ ਤਾਂ ਹੁੰਦੀ ਨਹੀਂ। ਮੈਨੂੰ ਤਾਂ ਲੱਗਦਾ ਨਹੀਂ ਦੋ ਦਿਨ ਵੀ ਤੁਸੀਂ ਕਿਸੇ ਬੰਦੇ ਜਾਂ ਔਰਤ ਦੇ ਨਾਲ ਕੱਟ ਲਓ, ਤੁਹਾਨੂੰ ਪਤਾ ਲੱਗ ਸਕਦਾ ਵੀ ਇੰਨੀ ਇਰੀਟੇਸ਼ਨ। ਕਿਉਂਕਿ ਜਦੋਂ ਡੇਟ ਤੇ ਜਾਣਾ, ਜਦੋਂ ਤੁਸੀਂ ਫਿਲਮ ਦੇਖਣੀ ਆ 2 ਘੰਟੇ ਖਾਣੇ ਲਈ, ਉਦੋਂ ਤਾਂ ਈਵਨ ਅੰਗੇਜਮੈਂਟ ਤੋਂ ਬਾਅਦ ਵੀ ਜਦੋਂ ਫੋਨ ਤੇ ਗੱਲਾਂ ਹੋਣੀਆਂ, ਉਹ ਤਾਂ ਸਾਰੀਆਂ ਚੰਗੀਆਂ ਚੰਗੀਆਂ ਗੱਲਾਂ ਕਰਨੀਆਂ ਦੋਹਾਂ ਨੇ। ਕਿਸੇ ਵੀ ਮੰਗੇਤਰ ਨੂੰ ਆਪਸ ਵਿੱਚ ਹੀ ਅੰਗੇਜਮੈਂਟ ਹੋਏ ਜੋੜੇ ਦੀਆਂ ਗੱਲਾਂ ਸੁਣ ਕੇ ਦੇਖ ਲਿਓ, ਜਾਂ ਜਿਨ੍ਹਾਂ ਦੇ ਵਿਆਹ ਹੋਏ ਹੋਆ ਉਹਨਾਂ ਨੇ ਅੰਗੇਜਮੈਂਟ ਦੇ ਤਾਂ ਵਿਆਹ ਦੇ ਵਿਚਾਲੇ ਜਿਹੜੀਆਂ ਗੱਲਾਂ ਕੀਤੀਆਂ, ਉਹ ਗੱਲਾਂ ਬਾਰੇ ਸੋਚ ਕੇ ਦੇਖੋ। ਉਸ ਵੇਲੇ ਜਦੋਂ ਕੁੜੀ ਕਹਿੰਦੀ ਆ ਇੱਦਾਂ ਵੀ ਮੈਂ ਤਾਂ ਸਵੇਰੇ ਲੇਟ ਉੱਠਦੀ ਆ, ਮੈਂ ਤਾਂ ਮੁੰਡਾ ਕੋ ਕਹਿੰਦਾ ਵੀ ਮੇਰੇ ਮਾਂ ਪਿਓ ਦਾ ਖਾਣਾ ਕੌਣ ਬਣਾਊਗਾ, ਉਸ ਵੇਲੇ ਕਹੂਗਾ ਮੁੰਡਾ ਕਿ ਉਦੋਂ ਤੱਕ ਗੱਲਾਂ ਕਰਨੇ ਦਾ ਉਹਦੇ ਵਿੱਚ ਠਰਕ ਭੋਰਿਆ ਜਾ ਰਿਹਾ ਹੈ, ਉਦੋਂ ਹਰ ਚੀਜ਼ ਮੰਨੀ ਜਾ ਰਹੀ ਹੈ, ਕਹੀ ਜਾ ਰਹੀ। ਹੁਣ ਔਰਤ ਨੂੰ ਬਣਾਇਆ ਕੁਦਰਤ ਨੇ ਹੋਰ ਤਰ੍ਹਾਂ ਦੀ ਆ, ਉਹ ਜੋ ਮਤਲਬ ਅਣਜਾਣੇ 'ਚ ਵੀ ਕਹਿ ਰਹੀ, ਜੋ ਸਹਿ ਸੁਭਾਅ ਵੀ ਕਹਿ ਰਹੀ ਆ, ਉਹਦਾ ਅੱਗਾ ਫਿਊਚਰ ਜਿਹੜਾ ਬਿਲਡ ਹੋ ਰਿਹਾ ਉਹਦੇ ਉੱਤੇ, ਉਹ ਸਾਰੇ ਡੀਟੇਲ ਚੇਤੇ ਰੱਖਦੀ ਹੈ। ਬੰਦੇ ਨੂੰ ਉਹ ਵੱਡੇ ਵੱਡੇ ਵਾਅਦੇ ਕਰਕੇ ਵੀ ਉਹ ਤਾਂ ਹੁੰਦਾ ਪਿਆ, ਹੁਣ ਗੱਲ ਚੱਲ ਰਹੀ, ਗੱਲ 'ਚ ਗੱਲ ਕਰਦੇ ਹੋ, ਕੋਈ ਗੱਲ ਨਹੀਂ, ਤਾਂ ਕੀ ਹੋਇਆ। ਹੁਣ ਅਗਲੀ ਕਹਿੰਦੀ ਸਵੇਰੇ ਬ੍ਰੇਕਫਾਸਟ ਮੈਂ ਪਰੌਂਠੇ ਮੈਂ ਨਹੀਂ ਲੈ, ਆਪਾਂ ਮੈਕਡੋਨਲਡ ਲਿਆਇਆ ਕਰਾਂਗੇ। ਹੁਣ ਉਦੋਂ ਤਾਂ ਗੱਲ ਚੱਲ ਰਹੀ ਹੈ ਨਾ, ਉਹਨ ਗੱਲ ਕੀਤੀ, ਬੰਦਾ ਕਹਿੰਦਾ ਇਨ ਮਾਰੀ ਆ, ਮੈਂ ਵੀ ਛੱਡ ਦੇਣਾ, ਤਾਂ ਕੀ ਆ। ਪਰ ਹੁਣ ਔਰਤ ਦਾ ਬ੍ਰੇਨ ਆ ਜਿਹੜਾ, ਉਹ ਡਿਟੇਲ ਫੜ ਕੇ ਬਹਿੰਦਾ, ਕੱਲੀ ਕੱਲੀ ਗੱਲ ਨੂੰ ਨੋਟ ਕਰਕੇ ਬਹਿੰਦਾ। ਹੁਣ ਵਿਆਹ ਤੋਂ ਬਾਅਦ ਜਦੋਂ ਬੰਦਾ ਸੋਚਦਾ ਵੀ ਰੋਜ਼ ਹੀ ਮੈਕਡੋਨਲਡ ਥੋੜ੍ਹਾ ਆਊਗਾ, ਕੱਲਾ ਮੈਂ ਕੰਮ ਕਰਦਾ, ਤੂੰ $500 ਮੈਂ ਲੈ ਕੇ ਆਉਣਾ, 450 ਕਿਰਾਏ 'ਚ ਨਿਕਲ ਜਾਂਦਾ, ਓਵਰ ਟਾਈਮ ਵੀ ਕਰੂੰਗਾ ਮੈਂ ਇੱਦਾਂ। ਹੁਣ ਅਗਲੀ ਕਹਿੰਦੀ ਲੈ ਦੱਸ, ਤਾਂ ਮੈਂ ਕਹਿੰਦਾ ਵੀ 2-4 ਸਾਲ ਦੇ ਵਿੱਚ ਉਹ ਤਾਂ ਬਹੁਤ ਜ਼ਿਆਦਾ ਹੀ ਆ, ਜਾਣੀ 6 ਮਹੀਨੇ ਸਾਲ ਦੇ ਵਿੱਚ ਪਤਾ ਲੱਗ ਜਾਂਦਾ ਵੀ ਮੈਂ ਕੀ ਫੈਸਲਾ ਲਿਆ। ਇਹ ਬੰਦਾ ਤਾਂ ਠੀਕ ਸੀ ਪਰ ਟੱਬਰ ਚੰਗੜਾਂ ਦਾ ਟੱਬਰ ਹੈ, ਵਿੱਚ ਮੈਂ ਤਾਂ ਫਸ ਗਈ ਆ ਕੇ, ਇਹ ਤਾਂ ਇਹ ਗੱਲਾਂ ਕਰਦਾ ਸੀ। ਪਰ ਜਦੋਂ ਕਿਸੇ ਦੇ ਬੱਚੇ 14, 15, 18 ਸਾਲ ਦੇ ਹੋ ਜਾਣ, ਉਦੋਂ ਤੱਕ ਤਾਂ ਬਿਲਕੁਲ ਅਹਿਸਾਸ ਹੋ ਜਾਣਾ ਚਾਹੀਦਾ ਨਾ। ਜੇ ਲੋੜ ਤੋਂ ਵੱਧ ਸੋਸ਼ਲ ਵਰਕ ਦੇ ਰਾਹ ਬੱਚਾ ਪੈ ਰਿਹਾ ਆ ਤਾਂ ਸਮਝ ਲਿਓ ਤੁਸੀਂ ਡਰਾ ਇੰਨਾ ਦਿੱਤਾ, ਆਲੇ ਦੁਆਲੇ ਸਮਾਜ ਨੇ ਪਾਬੰਦੀਆਂ ਇੰਨੀਆਂ ਲਾਤੀਆਂ। ਅਸੀਂ ਕਹਿੰਦੇ ਅਸੀਂ ਸਿੱਖਿਆ ਦੇ ਰਹੇ ਹਾਂ, ਅਸੀਂ ਸਾਖੀਆਂ ਸੁਣਾ ਕੇ, ਅਸੀਂ ਤਾਂ ਗੁਰਦੁਆਰੇ ਲੈ ਕੇ ਬੱਚਾ ਸਵੇਰੇ ਲੈ ਜਿਹਦਾ ਐਤਵਾਰ ਸਾਰਾ ਦਿਨ, ਹਾਂ ਫਿਰ ਸਾਡਾ ਮੁੰਡਾ ਤਾਂ ਤਬਲਾ ਸਿੱਖਦਾ। ਕਿਹੜਾ ਡਰ ਆ? ਕਦੇ ਪੁੱਛਿਆ ਆਪਣੇ ਆਪ ਨੂੰ?
ਕਿਤੇ ਨਹੀਂ ਯਕੀਨ ਆਉਂਦਾ ਤਾਂ ਬੱਚਿਆਂ ਨੂੰ ਕੱਲਿਆਂ ਨੂੰ ਛੱਡ ਕੇ ਕੋਈ ਰਿਕਾਰਡਿੰਗ ਲਾ ਕੇ ਦੇਖ ਲਿਓ, ਕੱਲੇ ਗੱਲਾਂ, ਉਹਨਾਂ ਨੂੰ ਆਪਣੇ ਫਿਊਚਰ ਦਾ ਫਰਕ ਫਿਕਰ ਕਿੰਨਾ ਹੈ। ਸਕੂਲ ਦੀ ਐਜੂਕੇਸ਼ਨ ਜਿਹੜੀ ਹੈ, ਬੇਸ਼ੱਕ ਉਹ ਬਿਊਰੋਕਰੇਟ ਆਪਣੀ ਪਸੰਦ ਦੇ ਹੀ ਬਣਾਉਣਾ ਚਾਹੁੰਦੇ ਆ, ਤੇ ਅਸੀਂ ਗੁਰਦੁਆਰੇ ਤਬਲਾ ਸਿਖਾ ਕੇ ਅਸੀਂ ਕੀ ਬਣਾ ਦੇਣਾ? ਵੱਧ ਤੋਂ ਵੱਧ ਸ਼੍ਰੀਨਗਰ ਵਾਲਾ ਬਣ ਜਾਊਗਾ, ਉਹਦਾ ਭਰਾ ਬਣ ਜਾਊਗਾ। ਅਸੀਂ ਜਿਹਨੂੰ ਗੱਤਕਾ ਸਿਖਾ ਰਹੇ ਉਹ ਕੀ ਬਣ ਜਾਊਗਾ ਵੱਧ ਤੋਂ ਵੱਧ? ਜਿਹੜੀ ਕੁੜੀ ਨੂੰ ਕੀਰਤਨ ਸਿਖਾਉਣਾ ਚਾਹੁੰਦੇ ਆ, ਉਹ ਕੀ ਬਣ ਜਾਊਗੀ ਵੱਧ ਤੋਂ ਵੱਧ? ਬਸ ਲੋਕਾਂ ਨੂੰ ਖੁਸ਼ ਕਰਨ ਦੀ ਬਿਮਾਰੀ ਲੱਗ ਜਾਊਗੀ ਉਹਨੂੰ। ਹੁਣ ਜਦੋਂ ਇਹ ਸਾਰਾ ਜਿਹੜਾ ਨਾ ਐਦਾਂ ਉਲਝਿਆ ਹੋਇਆ ਤਾਣਾ ਆ, ਜਦੋਂ ਉਹਨੂੰ ਸਾਰੇ ਨੂੰ ਇੱਦਾਂ ਸੁਲਝਾਉਣ ਦੀ ਕੋਸ਼ਿਸ਼ ਕਰਦੇ ਆ, ਆਪਣੇ ਆਪ ਨੂੰ ਵਿੱਚ ਉਹਦੇ ਰੱਖ ਕੇ ਦੇਖਦੇ ਆ ਵੀ ਅਸੀਂ ਕਿੱਥੇ ਆ, ਕਿਹੜੀ ਗੱਲ ਕਿੱਥੇ ਲੈ ਕੇ ਜਾਣਾ ਚਾਹੁੰਦੇ ਗੁਰੂ ਸਾਹਿਬ। ਤੇ ਆ ਜਦੋਂ ਅਸੀਂ ਆਪਣੇ ਬੰਦਿਆਂ ਦੀ ਗੱਲ ਕਰਦੇ ਆ ਵੀ ਗੁਰੂ ਸਾਹਿਬ ਕਿਹਦੇ ਨਾਲ, ਹਰ ਇੱਕ ਬੰਦਾ ਆਪਣੀ ਮਰਜ਼ੀ ਦੀ ਪੰਕਤੀ ਚੱਕ ਕੇ ਗੋਲਡੀ ਉਹਨਾਂ ਨੂੰ ਪੁੱਛ ਕੇ ਦੇਖ ਲਓ, ਇਹ ਪਖੰਡ ਕਰੀ ਜਾਂਦਾ ਜੀ। ਇਹ ਜਿਹਨਾਂ ਬੰਦਿਆਂ ਨੇ ਕਦੇ ਥੁੱਕਿਆ ਨਹੀਂ ਕਿਸੇ ਦੇ ਹੱਥ ਦੇ ਉੱਤੇ, ਉਹਨਾਂ ਨੂੰ ਇਹ ਲੱਗਦਾ ਪਿਆ ਜਿਹੜੀਆਂ ਚਾਰ ਪੰਜ ਗੱਲਾਂ ਸਾਨੂੰ ਪਤਾ ਲੱਗ ਗਈਆਂ ਨਾ ਇੱਦਾਂ, ਜਿੱਦਾਂ ਪੰਥਪ੍ਰੀਤ ਨੂੰ ਸੀ ਵੀ ਦਰਖਤਾਂ ਨੂੰ ਨਹੀਂ, ਲਾਲਾਂ ਵਾਲੇ ਦੇ ਪੀਰ ਦੇ ਨਹੀਂ, ਫਿਰ ਧੁੰਦੇ ਹੁਣਾਂ ਨੂੰ ਮੜੀਆਂ ਤੇ ਨਹੀਂ ਜਾਣਾ, ਐ ਦੋ ਪੇ ਬਾਬਿਆਂ ਦੇ ਇੱਦਾਂ ਇੱਦਾਂ ਪੈਰੀਂ ਹੱਥ ਨਹੀਂ ਲਾਉਣਾ, ਚਾਰ ਗੱਲਾਂ ਪਤਾ ਲੱਗ ਗਈਆਂ। ਕਿੰਨੀ ਵਾਰ ਆਇਆ ਗੁਰਬਾਣੀ ਦੇ ਵਿੱਚ, ਪੂਰੇ ਗੁਰੂ ਗ੍ਰੰਥ ਸਾਹਿਬ ਦਾ ਅਧਿਐਨ ਕਰਕੇ ਦੇਖੋ ਤਾਂ ਆਪਣੇ ਜਿਹੜੇ ਮਨ ਕਰਕੇ ਅਸੀਂ ਆਪਣਾ ਲੋਭ ਕਰਦੇ ਹਾਂ, ਸੋਚਦੇ ਹਾਂ, ਜ਼ਿੰਦਗੀ ਨੂੰ 200-250 ਸਾਲ ਤੱਕ ਤਾਂ ਮਨੋਵਿਗਿਆਨਕ ਜਿਹੜੀ ਖੇਡ ਸੀ ਨਾ, ਕਿਉਂਕਿ ਬਹੁਤ ਲੰਬਾ ਚਿਰ ਮਨੋਵਿਗਿਆਨ ਨੂੰ ਫਿਲਾਸਫੀ ਨਾਲ ਹੀ ਜੋੜ ਕੇ ਦੇਖਿਆ ਗਿਆ। 150 ਸਾਲ ਤੋਂ 200 ਸਾਲ ਤੋਂ ਵੱਧ ਤੋਂ ਵੱਧ ਹੋਇਆ ਹੋਊਗਾ ਜਦੋਂ ਇਸ ਐਂਗਲ ਤੋਂ ਦੇਖਣ ਲੱਗਿਆ ਨਹੀਂ, ਇੱਕ ਵੱਖਰਾ ਫਿਲਾਸਫੀ ਤੋਂ ਵੱਖਰਾ ਵਿਸ਼ਾ ਹੈ। ਉਹ ਇਸੇ ਇਦਾਂ ਹੀ ਦੇਖਦੇ ਗਏ ਆ। ਉਹ ਅਸੀਂ ਹਰ ਇੱਕ ਬੰਦਾ ਆਪਣੀ ਜਿਹਨੂੰ ਕੁਛ ਵੀ ਨਹੀਂ ਕਰਨਾ, ਹੁਣ ਮੰਨ ਲਓ ਗੁੱਸਾ ਆਇਆ ਕਿਸੇ ਦੇ ਨਾਲ, ਕੋਈ ਬੰਦਾ ਸਾਡੇ ਨਾਲ ਰੁੱਸ ਗਿਆ, ਠੀਕ ਹੈ, ਉਹ ਇੱਦਾਂ ਗੁਰਬਾਣੀ ਦੀ ਇੱਕ ਪੰਕਤੀ ਲੈ ਕੇ ਉਹ ਇੱਦਾਂ ਲੱਭੀ ਜਾਂਦਾ, ਲੱਭੀ ਜਾਂਦਾ ਵੀ ਰੇਡੀਓ ਵਾਲੇ ਗਲਤੀ ਕਿੱਥੇ ਕਰਦੇ ਆ, ਇੱਦਾਂ ਗਲਤ ਕਿੱਥੇ ਬੋਲਦੇ ਆ, ਉੱਥੇ ਲੈ ਕੇ ਆਹ ਦੇਖ ਲਓ ਵੀ ਇਹ ਗੱਲਾਂ ਕਰਦਾ ਸੀ ਜੀ ਐਂ। ਵੀ ਤੈਨੂੰ ਇਹਦੇ ਨਾਲ ਕੀ, ਤੈਨੂੰ ਕਦੇ ਲੱਗਣ ਲੱਗ ਪਿਆ ਵੀ ਗੁਰੂ ਸਾਹਿਬ ਤੇਰੇ ਨਾਲ ਖੜ ਜਾਣਗੇ?
ਹੁਣ ਮੈਂ ਉਹਨਾਂ ਦੇ ਚਾਹੁੰਦਾ ਨਹੀਂ ਇੱਥੇ, ਸੌਰੀ, ਪਿੱਛੇ ਇੱਕ ਜਾਣੀ ਇਹਨਾਂ ਦੀ ਲਾਈਨ ਤੁਸੀਂ ਜੇ ਦੇਖੋ ਵੀ ਕਿੱਡੀ ਲੰਬੀ ਆ। ਮੈਨੂੰ ਹਰਪ੍ਰੀਤ ਨੇ ਬਾਈ ਨੇ ਭੇਜਿਆ ਸੀਗਾ, ਸੌਰੀ ਬਈ, ਨਹੀਂ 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 ਨਹੀਂ, ਕਿੱਥੇ ਗਿਆ ਉਹ? ਗੁਰਦਰਸ਼ਨ ਸਿੰਘ ਢਿੱਲੋਂ, ਤੁਸੀਂ ਦੇਖ ਲਓ ਹਿਸਟੋਰੀਅਨ ਆ, ਅਸੀਂ ਕਹਿੰਦੇ ਕਿੱਡਾ ਵੱਡਾ ਵਿਦਵਾਨ ਆ। ਆ ਸੁਣ ਕੇ ਦੇਖਿਓ ਭਈ ਅਸੀਂ ਜਦੋਂ ਬੰਦਾ ਦੂਜੇ ਨੂੰ ਕਹਿੰਦਾ ਨਾ, ਕਿਸੇ ਦੀ ਸਿਫਤ ਕਰਦਾ ਹੈ, ਕਿਸੇ ਦੇ ਬਾਰੇ 'ਚ ਕੋਈ ਟਿੱਪਣੀ ਕਰਦਾ ਆ, ਉਦੋਂ ਤੁਹਾਨੂੰ ਉਹਦੇ mindset ਦਾ ਅੰਦਾਜ਼ਾ ਲੱਗ ਜਾਂਦਾ ਆ ਵੀ ਇਹ ਆਪ ਕੀ ਸੋਚਦਾ ਗੁਰੂ ਸਾਹਿਬ ਦੇ ਬਾਰੇ। ਜਦੋਂ ਜੇ ਕੋਈ ਤੁਸੀਂ ਖਾਣਾ ਬਣਾ ਰਹੇ ਕਿਚਨ ਦੇ ਵਿੱਚ, ਹਨਾ, ਤੁਸੀਂ ਖਾਣਾ ਬਣਾਉਣ ਲੱਗੇ ਆ ਤੇ ਦਾਲ ਰੱਖੀ ਤੁਸੀਂ, ਮਿਕਸ ਦਾਲ ਰੱਖੀ, ਮਹਾਂ ਦੀ, ਮਸਰਾਂ ਦੀ ਦਾਲ ਰੱਖੀ ਤੁਸੀਂ, ਹਨਾ, ਉਹ ਦਾਲ ਰਿੱਝਣੀ ਰੱਖ ਕੇ ਤੁਹਾਨੂੰ ਕੜਛੀ ਮਾਰਨੀ ਭੁੱਲ ਗਏ। ਹੁਣ ਤੁਸੀਂ 5-7 10 ਮਿੰਟ ਬਾਅਦ ਤੁਸੀਂ ਆ ਕੇ ਦੇਖਿਆ ਪਿਓ ਹੋ, ਇਹ ਤਾਂ ਥੱਲੇ ਚੁੱਲ੍ਹਾ ਤੇਜ਼ ਸੀਗਾ, ਥੱਲੇ ਲੱਗ ਗਈ। ਹੁਣ ਥੱਲੇ ਖੀਰ ਲੱਗ ਜਾਏ, ਖੀਰ ਕਦੇ ਬਣਾ ਕੇ ਦੇਖ ਲਿਓ, ਥੱਲੇ ਲੱਗ ਜਾਏ ਨਾ, ਭਾਵੇਂ ਇੱਕ ਮੰਨ ਲਓ 2 ਕਿਲੋ ਚੌਲਾਂ ਦੀ ਖੀਰ ਤੁਸੀਂ ਬਣਾਈ ਆ, ਉਹਦੇ ਵਿੱਚੋਂ ਕੁੱਲ ਮਿਲਾ ਕੇ ਇੱਕ ਕੜਛੀ ਆ ਜਿਹੜੀ ਇੱਦਾਂ ਪੂਰੇ ਜੇ ਤੁਸੀਂ ਦੇਖੋ ਇੱਕ ਕੜਛੀ ਮਸੀਂ ਆ ਜਿਹੜੀ ਥੱਲੇ ਲੱਗੀ ਹੋਈ ਆ, ਪਰ ਉਹਦੀ ਹਵਕ ਜਿਹੜੀ ਆ ਨਾ ਉਹ ਸਾਰੀ ਖੀਰ ਦੇ ਵਿੱਚ ਚੱਲ ਜਾਣੀ। ਚਾਹ ਬਣਾਉਂਦੇ ਆ, ਦੁੱਧ ਥੋੜ੍ਹਾ ਜਿਹਾ ਜੇ ਖੱਟਾ ਹੋਣੇ ਲੱਗਾ ਆ, ਮੰਨ ਲਓ ਥੋੜ੍ਹਾ ਮਾੜਾ ਜਿਹਾ, ਜਿਹਨੂੰ ਖੱਟਾ ਕਹਿੰਦੇ ਆ, ਦੁੱਧ ਖਰਾਬ ਹੋ ਗਿਆ, ਮੰਨ ਲਓ 2-3% ਹੋਇਆ ਜੀ, ਉਹਨੂੰ ਫੇਰ ਵੀ ਤੁਹਾਨੂੰ ਚਾਹ ਤੁਹਾਡੀ ਦੂਰੋਂ ਇੱਦਾਂ, ਤੁਸੀਂ ਦਾਲ ਸਬਜ਼ੀ ਬਣਾ ਕੇ ਫਰਿੱਜ 'ਚ ਰੱਖ ਦਿੱਤੀ ਹੈ, ਜ਼ਿਆਦਾ ਦਿਨ ਹੋ ਗਏ ਉਹਨੂੰ, 2-3 ਦਿਨ ਹੋ ਗਏ, ਜਾਂ ਰੱਖਣ ਲੱਗਿਆਂ ਤੋਂ ਤੁਹਾਨੂੰ ਘੰਟਾ 2 ਘੰਟੇ ਲੇਟ ਹੋ ਗਿਆ, ਗਰਮੀਆਂ ਆ, ਉਹ ਆਪਣੇ ਆਪ 'ਚ ਖਰਾਬ ਹੋਣਾ ਸ਼ੁਰੂ ਹੋਈ ਆ। ਜਦੋਂ ਤੁਸੀਂ ਇਹਦਾ ਕੱਢ ਕੇ